ਚਲੋ ਸੰਗਤ ਜੀ, ਆਪਾਂ ਸਾਈ ਵਿੱਕੀ ਸ਼ਾਹ ਦਰਬਾਰ ਤੇ ਆ ਗਏ ਆ ਜੀ। ਦੇਖੋ ਕਿੰਨਾ ਸੋਹਣਾ ਸਜਾਇਆ ਅੱਜ। ਚਲੋ ਸੰਗਤ ਜੀ, ਦੇਖੋ ਕਿੰਨਾ ਸੋਹਣਾ ਦਰਬਾਰ ਸਜਾਇਆ ਹੋਇਆ। ਦੇਖੋ ਕਾਫੀ ਸੰਗਤਾਂ ਆਉਂਦੇ ਮੱਥਾ ਟੇਕਣ। ਇੱਧਰ ਵੀ ਦੇਖੋ ਕਿੰਨਾ ਸੋਹਣਾ ਗੁਬਾਰਿਆਂ ਦੇ ਨਾਲ, ਫੁੱਲਾਂ ਦੇ ਨਾਲ, ਗੁਬਾਰਿਆਂ ਦੇ ਨਾਲ, ਲਾਈਟਿੰਗ ਦੇ ਨਾਲ ਕਿੰਨਾ ਸੋਹਣਾ ਲੱਗਦਾ ਪਿਆ। ਚਲੋ ਜੀ। ਚਲੋ ਸੰਗਤ ਜੀ, ਦੇਖੋ ਜੀ, ਕਰੋ ਦਰਸ਼ਨ। ਲਓ ਜੀ।
ਜੈਕਾਰਾ ਸੱਚੀਆਂ ਸਰਕਾਰਾਂ ਦਾ, ਬੋਲ ਸਾਚੇ ਦਰਬਾਰ ਕੀ।
ਸਟੇਜ ਲੱਗੀ ਹੋਈ। ਕਰੋ ਸੰਗਤ ਜੀ ਦਰਸ਼ਨ ਜੀ। ਤੇ ਲੋ ਜੀ ਸੰਗਤ ਜੀ, ਇੱਧਰ ਸਟੇਜ ਲੱਗੀ ਹੋਈ ਹੈ ਤੇ ਸੰਗਤਾਂ ਕਰ ਰਹੀਆਂ ਜੀ। ਹਾਂ ਹਾਂ, ਪਾਣੀ ਕਰਕੇ ਨਾ ਤੇ ਸੰਗਤਾਂ ਇੱਥੇ ਅੰਦਰ ਸਟੇਜ ਨਹੀਂ ਤਾਂ ਬਾਹਰ ਸਟੇਜ ਲੱਗ ਜਾਂਦੀ ਕਾਫੀ ਵੱਡੀ। ਕਰੋ ਦਰਸ਼ਨ ਜੀ। ਉਹ ਸੰਗਤ ਜੀ, ਆਹ ਸੰਗਤ ਜੀ ਦੇਖੋ, ਜਿਹੜੇ ਸੰਗਤਾਂ ਨੇ ਸੁੱਖੇ ਹੁੰਦੇ ਆ, ਜਿਹੜੇ ਜਿਹੜੇ ਕੱਪ ਜਿਹੜੇ ਜਿੱਤੇ ਹੁੰਦੇ, ਬਾਬਾ ਜੀ ਦੇ ਦਰਬਾਰ ਤੇ ਚੜਾਏ ਹੋਏ ਆ। ਦੇਖੋ ਸੰਗਤ ਜੀ, ਕਰੋ ਦਰਸ਼ਨ। ਚਲਿਏ, ਆਜੋ ਸੰਗਤ ਜੀ। ਇੱਦਾਂ ਦੇ ਜਿਹਦੇ ਤੇ ਕਿਸੇ ਸੁੱਖਿਆ ਹੁੰਦਾ, ਕੋਈ ਚੜਾਇਆ ਹੁੰਦਾ, ਕੋਈ ਚੜ੍ਹਦਾ ਹੁੰਦਾ, ਸਾਰਾ ਕੁਝ ਰੱਖ ਦਿੰਦੇ ਆ। ਇੱਧਰ ਸਾਹਮਣੇ ਸਟੇਜ ਲੱਗੀ ਹੋਈ ਆ। ਆ ਇੱਧਰ ਵੀ ਦੇਖੀ ਆ। ਆਹ ਦੇਖੋ ਬਾਬਾ ਜੀ ਦੇ ਘਰੇ, ਮੇਰੇ ਹਿਸਾਬ ਨਾਲ ਬਾਬਾ ਜੀ ਦੇ ਘਰੇ ਆ ਫਿਰ ਸਟੂਡੀਓ ਵਗੈਰਾ। ਆਹ ਦੇਖੋ ਇੰਸਟਰੂਮੈਂਟ ਜਿੱਦੇ ਇੱਦਾਂ ਸਾਰਿਆਂ ਦੇ ਰੱਖੋ, ਤੂੰਬੀ, ਚਿਮਟਾ, ਛੈਣੇ। ਚਲੋ ਜੀ ਸੰਗਤ ਜੀ, ਆਹ ਦੇਖੋ। ਹਾਂ, ਉੱਥੇ YouTube play button ਹੈ ਸਾਡੇ ਬਣੇ ਕਦੋਂ ਆਉਣਾ ਨਹੀਂ ਹੈ।
ਰੱਖਣਾ ਹੋਣਾ ਨਾ।
ਆਹ ਲਓ ਕਰੋ ਬਾਬਾ ਜੀ ਦੇ ਜਿੱਦੇ ਤੇ ਕੁਝ ਚੜਾਉਂਦਾ, ਜਿੱਦਾਂ ਕਿ ਸੁੱਖਿਆ ਹੁੰਦਾ ਨਾ। ਦੇਖੋ ਕਈ ਕੁਛ ਆਹ ਦੇਖੋ ਕਿੱਡੇ ਕਿੱਡੇ ਟਰੋਫੀਆਂ ਦੇਖੋ ਨੀ ਕਿੱਡੀ ਕਿੱਡੀ ਵੱਡੀਆਂ ਨਾ। ਸਾਨੂੰ YouTube ਦਾ ਪਤਾ ਨਹੀਂ ਕਦੋਂ ਮਿਲਣਾ ਸਿਲਵਰ ਪਲੇ ਬਟਨ ਹੈ ਨਾ। ਸੰਗਤ ਜੀ, ਵੱਧ ਤੋਂ ਸਬਸਕ੍ਰਾਈਬ ਕਰ ਲਓ, ਜਲਦੀ ਸਾਨੂੰ ਮਿਲੇ। ਜਲਦੀ ਇਹ ਸਾਡੇ ਲੱਖ ਤੋਂ ਉੱਤੇ ਸਬਸਕ੍ਰਾਈਬਰ ਕਰ ਦੋਗੇ, ਸਾਨੂੰ ਮਿਲ ਜੂਗਾ ਕਿ ਨਹੀਂ ਇਹ। ਚਲੋ ਜੀ ਸੰਗਤ ਜੀ, ਦੇਖੋ ਜੀ, ਕਰੋ ਦਰਸ਼ਨ। ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ। ਚਲੋ ਜੀ ਸੰਗਤ ਜੀ, ਕਰੋ ਦਰਸ਼ਨ ਦਰਬਾਰ ਦੇ। ਬਾਬਾ ਜੀ ਆ, ਬਾਬਾ ਜੀ। ਲੋ ਜੀ, ਜੈ ਬਾਬਾ ਮੁਰਾਦ ਸ਼ਾਹ ਜੀ, ਜੈ ਬਾਬਾ ਲਾਡੀ ਸ਼ਾਹ ਜੀ। ਤਾਂ ਉੱਧਰ ਚੱਲਦੇ ਆਪਾਂ ਲੰਗਰ ਹਾਲ ਵਾਲੀ ਸਾਈਡ। ਸੰਗਤ ਜੀ, ਉੱਧਰ ਹੈਗਾ ਲੰਗਰ ਹਾਲ ਐ ਨਹੀਂ ਤਾਂ ਲੰਗਰ ਹਾਲ ਵਾਲੀ ਸਾਈਡ ਚੱਲ ਗਏ ਆਪਾਂ, ਇੱਧਰ ਦੇਖਦੇ ਹਾਂ। ਆਹ ਦੇਖੋ ਬਾਬਾ ਜੀ ਦੀ ਗੱਡੀਆਂ। ਆਹ ਦੇਖੋ ਜੀ ਬਾਬਾ ਜੀ ਦੀ ਗੱਡੀਆਂ ਤੇ ਸੰਗਤਾਂ ਫੋਟੋਆਂ ਖਿਚਾਉਂਦੀਆਂ ਨੇ। ਲਓ ਜੀ ਸੰਗਤ ਜੀ, ਦੇਖੋ ਜੀ, ਇੱਧਰ ਦੇਖੋ ਬਾਬਾ ਜੀ ਇੱਧਰ।
ਕਰੋ ਦਰਸ਼ਨ ਜੀ। ਇੱਧਰ ਤੱਕ ਬਾਈਕ, ਸਕੂਟਰ ਵਗੈਰਾ, ਮੋਟਰਸਾਈਕਲ ਦਾ ਚੜਾਏ ਹੋਏ ਆ। ਦੇਖੋ, ਦੇਖੋ, ਏਦਾਂ ਹੀ ਖੜੇ ਆ ਸਾਰੇ। ਆਹ ਲਓ ਜੀ, ਦੇਖੋ ਜੀ, ਸ਼ਾਹ ਜੀ, ਜੈ ਬਾਬਾ ਵਿੱਕੀ ਸ਼ਾਹ ਜੀ, ਜੈ ਮਸਤਾਂ ਦੀ। ਤੇ ਸੰਗਤਾਂ ਬਹੁਤ ਆਉਂਦੇ। ਲੋ ਜੀ ਸੰਗਤ ਜੀ, ਦੇਖੋ ਜੀ। ਉਹ ਸੰਗਤ ਜੀ, ਇੱਧਰ ਹੀ ਹੈਗਾ ਲੰਗਰ ਹਾਲ, ਆਪਾਂ ਪਹਿਲਾਂ ਲੰਗਰ ਛਕਦੇ ਆ। ਹਾਂ, ਪਹਿਲਾਂ ਲੰਗਰ ਛਕੀਏ ਤੇ ਬਾਕੀ ਤੁਹਾਨੂੰ ਸਾਰੇ ਦਰਸ਼ਨ ਕਰਾ ਰਹੇ ਆ ਨਾਲ ਦੀ ਨਾਲ। ਆਹ ਲਓ ਜੀ, ਸੰਗਤਾਂ ਦੇਖੋ ਜੀ। ਮੈਂ ਨੀ ਖਾਈਏ ਲੰਗਰ, ਸਵੇਰ ਦੇ ਆਏ, ਲੰਗਰ ਛਕ ਲਈਏ ਪਹਿਲਾਂ। ਆਹ ਲਓ ਜੀ, ਉਹ ਸੰਗਤ ਜੀ ਦੇਖੋ ਜੀ, ਪਕੌੜਿਆਂ ਦਾ ਲੰਗਰ ਜੀ। ਆ ਜਾਓ ਜੀ। ਲੋ ਸਾਹਿਬ ਜੀ, ਲੋ ਸੰਗਤ ਜੀ, ਲੱਖਾਂ ਦੇ ਹਿਸਾਬ ਨਾਲ ਇੱਥੇ ਲੰਗਰ ਬਣਦਾ ਵਾ। ਉਹ ਦੇਖੋ ਜੀ, ਇੱਧਰ ਗਰਮਾ ਗਰਮ ਜਲੇਬੀਆਂ, ਗਰਮਾ ਗਰਮ ਜਲੇਬੀਆਂ ਬਣਦੀਆਂ ਪਈਆਂ ਵਾ। ਦੇਖੋ ਜੀ, ਦੇਖੋ ਕਿੱਡੀ ਕਿੱਡੀ ਭੱਠੀਆਂ ਚੜੀਆਂ ਹੋਈਆਂ ਵਾ, ਦੇਗਾਂ ਚੜੀਆਂ ਹੋਈਆਂ ਸੰਗਤ ਜੀ। ਤੇ ਆਹ ਲੋ ਸੰਗਤ ਜੀ, ਇੱਧਰ ਬਰਤਨਾਂ ਦੀ ਸੇਵਾ ਹੋ ਰਹੀ ਹੈ, ਸੰਗਤਾਂ ਕਰ ਰਹੀਆਂ। ਲੰਗਰ ਆਪਾਂ ਛਕ ਲਿਆ ਸੰਗਤ ਜੀ। ਲੋ ਸੰਗਤ ਜੀ, ਦੇਖੋ ਜੀ, ਲੋ ਜੀ, ਗਰਮਾ ਗਰਮ ਜਲੇਬੀਆਂ। ਹਾਂ, ਦੇਖੋ ਕਾਫੀ ਤਾਦਾਦ ਤੇ ਸੰਗਤਾਂ ਲੰਗਰ ਛਕਦੀਆਂ ਜੀ। ਆਹ ਲਓ ਜੀ, ਦੇਖੋ ਸੰਗਤ ਜੀ, ਤੇ ਖੁੱਲੇ ਭੰਡਾਰੇ ਚੱਲ ਰਹੇ ਆ ਜੀ। ਆਹ ਲਓ ਜੀ, ਆਓ ਜੀ, ਆਓ ਜੀ, ਲੰਗਰ ਛਕੋ ਸੰਗਤ ਜੀ। ਤੇ ਕਰੋ ਸੰਗਤਾਂ ਦੇ ਦਰਸ਼ਨ। ਤੇ ਲੋ ਸੰਗਤ ਜੀ, ਦੇਖੋ ਜੀ, ਹੁਣੇ ਕਿੰਨੀ ਯਾਰ ਗਰਮੀ ਹੈ, ਧੁੱਪ ਕਿੰਨੀ ਸੇਕ ਜਾਈ ਨਾ ਨੀ। ਆਹ ਦੇਖੋ ਕਿੰਨੀ, ਹਾਂ ਟਾਈਮ ਬਿਲਕੁਲ ਬਿਲਕੁਲ।
ਇੱਧਰ ਵੀ ਬਹੁਤ ਵੱਡਾ ਟੈਂਟ ਵਗੈਰਾ ਲੱਗਦਾ ਆ, ਬਾਹਰਲੀ ਸਾਈਡ ਸਟੇਜ ਵੀ ਬਹੁਤ ਵੱਡੀ ਲੱਗਦੀ ਹੈ ਸਾਰੀ।
ਆਹ ਦੇਖੋ ਕਿੰਨੀ ਸੋਹਣੀ ਕੁਟੀਆ। ਇੱਧਰ ਹੀ ਬਹੁਤ ਵੱਡੀ ਸਟੇਜ ਲੱਗਦੀ ਬਾਹਰਲੀ ਸਾਈਡ, ਕਿਉਂਕਿ ਮੀਂਹ ਮੂੰਹ ਕਰਕੇ, ਪਾਣੀ ਪੂਣੀ ਕਰਕੇ ਨਾ ਸਟੇਜ ਇੱਥੇ ਲੱਗੀ ਹੋਈ ਆ ਤੇ ਕਿੰਨਾ ਸੋਹਣਾ ਲੱਗਦਾ ਪਿਆ। ਲੋ ਜੀ ਸੰਗਤ ਜੀ, ਕਰੋ ਦਰਸ਼ਨ ਸੰਗਤਾਂ ਦੇ ਜੀ। ਕਰੋ ਸੰਗਤ ਜੀ, ਦੇਖੋ ਜੀ।
ਤੇ ਮੈਨੂੰ ਲੱਗਦਾ ਵੀ ਜਿੰਨੀ ਵੀ ਸੰਗਤ ਬੈਠੀ ਹੈ, ਮੇਰੇ ਨਾਲ ਸਾਰੇ ਸਹਿਮਤ ਹੋਣਗੇ।
ਚਲੋ ਜੀ।
ਤੁਸੀਂ ਖੁਸ਼ਕਿਸਮਤ ਹੋ, ਇੱਥੇ ਹਾਜ਼ਰੀ ਭਰ ਰਹੇ ਹੋ, ਕਿਉਂਕਿ ਬੰਦੇ ਦੇ ਸਾਹਾਂ ਦਾ ਭਰੋਸਾ ਨਹੀਂ, ਕੋਈ ਪਤਾ ਨਹੀਂ ਕਦੋਂ ਚਲੇ ਜਾਣਾ। ਪਰ ਜੇ ਜ਼ਿੰਦਗੀ ਦੀ ਡੋਰ ਉਹਦੇ ਹੱਥ ਫੜਾ ਦਿੱਤੀ ਜਾਵੇ ਤਾਂ ਫਿਰ ਮਜ਼ਾ ਹੀ ਕੁਛ ਹੋਰ ਹੈ। ਜੇ ਸਹਿਮਤ ਹੋ ਤਾਂ ਤਾੜੀ। ਸਾਈਂ ਦੇ ਹੱਥ ਡੋਰ ਫੜਾ ਦੇ ਚੁੱਪ ਕਰਕੇ, ਅੰਦਰ ਬੈਠਾ ਚੋਰ ਫੜਾ ਦੇ ਚੁੱਪ ਕਰਕੇ,
ਚਲੋ ਜੀ, baba murad shah ji ਕੇ ਕਹਿੰਦੇ 65वें उर्स की सभी संगत को बहुत बहुत मुबारक है। मेले की तिथि 27, 28, 29 अगस्त दिन बुधवार, ਵੀਰਵਾਰ, शुक्रवार को डेरा मुराद शाह जी। ਬਾਕੀ ਜੀ ਪੜ੍ਹ ਸਕਦੇ ਸੰਗਤ ਜੀ, ਆਹ ਦੇਖੋ ਸਾਰਾ ਕੁਝ ਤੇ ਸਾਹਮਣੇ ਤੇ ਵਿੱਕੀ ਸਾਈ ਜੀ ਦਾ ਦਰਬਾਰ ਤੇ ਸਾਹਮਣੇ ਸਟੇਜ ਲੱਗੀ ਹੋਈ ਹੈ ਜੀ। ਲੋ ਸੰਗਤ ਜੀ, ਕਰੋ ਦਰਸ਼ਨ, ਕਰੋ ਦਰਸ਼ਨ ਸੰਗਤ ਜੀ। ਦੇਖੋ ਕਿੰਨਾ ਸੋਹਣਾ ਦਰਬਾਰ ਲੱਗ ਰਿਹਾ ਹੈ ਨਾ। ਉੱਧਰ ਸਾਈਡ ਪ੍ਰਸ਼ਾਦ ਮਿਲਦਾ ਪਿਆ ਵਾ।
ਕਿਹੜੇ ਕਿਹੜੇ ਦੀਵਾਨੇ ਨੇ, ਇੱਕ ਵਾਰੀ ਉੱਪਰ ਹੱਥ ਕਰਕੇ ਤਾੜੀ ਲਾਓ। ਮੈਂ ਦੀਵਾਨੀ।
ਤੇ ਜਿੱਥੇ ਵੀ ਤੁਹਾਨੂੰ ਜਗ੍ਹਾ ਮਿਲਦੀ ਹੈ, ਬੀਬੀਆਂ ਵਾਲੀ ਸਾਈਡ ਬੀਬੀਆਂ ਭੈਣਾਂ, ਛੋਟੀਆਂ ਬੱਚੀਆਂ ਤੇ ਵੀਰਾਂ ਵਾਲੀ ਸਾਈਡ ਸਾਡੇ ਵੀਰ, ਬੱਚੇ, ਬਜ਼ੁਰਗ, ਸਤਿਕਾਰਯੋਗ ਸੱਜਣ ਸਾਰੇ ਬੈਠਣ ਦੀ ਕਿਰਪਾਲਤਾ ਕਰੋ ਤਾਂ ਜੋ ਇਸ ਦਰਬਾਰ ਤੋਂ ਕੋਈ ਵੀ ਖਾਲੀ ਨਾ ਜਾ ਸਕੇ।
ਆਪ ਨਹੀਂ ਹੋਇਆ। ਇਹਨਾਂ ਨੇ ਹਜ਼ਾਰਾਂ ਕਲਾਕਾਰ ਬਾਬੂ ਲਾ ਕੇ ਆਉਂਦੇ ਸਰਕਾਰਾਂ ਦੇ ਦਰਬਾਰ ਤੇ। ਆ 2 ਮਈ ਨੂੰ ਮੇਲੇ ਕਿ ਮੈਂ ਪੰਜਾਬ ਚ ਰਹਿਣਾ, ਕੱਲ੍ਹ ਨੂੰ ਕੋਈ ਮੈਨੂੰ ਸਵਾਲ ਨਾ ਪੁੱਛ ਲਵੇ।
ਚਲੋ ਇਹ ਸੰਗਤ ਜੀ, ਆਪਾਂ ਛਬੀਲ ਲਈ ਆ ਪੀ, ਮਜ਼ਾ ਆ ਗਿਆ ਜੀ। ਤੇ ਸੰਗਤਾਂ ਦੇ ਵੀ ਦਰਸ਼ਨ ਕਰਕੇ ਮਜ਼ਾ ਆ ਗਿਆ ਜੀ, ਕਿ ਨਹੀਂ ਆਣੀ?
ਤੇ ਲਓ ਜੀ ਸੰਗਤ ਜੀ, ਇਹ ਸੀਗੀ ਅੱਜ ਦੀ ਵੀਡੀਓ ਤੇ ਮੇਲਾ ਸੀਗਾ ਮੁਰਾਦ ਸ਼ਾਹ ਜੀ ਦੇ ਦਰਬਾਰ ਦੇ ਉੱਤੇ ਤੇ ਤੁਹਾਨੂੰ ਪੂਰੀ ਵੀਡੀਓ ਦਿਖਾਈ ਆ। ਤੇ ਬਾਕੀ I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਵੀਡੀਓ ਵਧੀਆ ਲੱਗੀ, ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਲਾਈਕ ਕਰ ਦਿਓ, ਠੀਕ ਆ?
ਬਿਲਕੁਲ ਜੀ, ਤੇ ਵੱਧ ਤੋਂ ਸ਼ੇਅਰ ਜ਼ਰੂਰ ਕਰਿਓ ਤੇ ਇੱਕ ਮੋਟੀਵੇਸ਼ਨ ਮਿਲਦੀ ਹੈ।
ਸਬਸਕ੍ਰਾਈਬ ਕਰ ਲਓ ਚੈਨਲ ਨੂੰ
ਤੇ ਸ਼ੇਅਰ ਜ਼ਰੂਰ ਕਰਿਓ। ਤੇ ਚਲੋ ਹੁਣ ਚੱਲਦੇ, ਬਹੁਤਾ ਸਮਾਂ ਨਹੀਂ ਲੈਂਦੇ, ਹੁਣ ਮਿਲਾਂਗੇ ਨੈਕਸਟ ਵਲੋਗ ਤੱਕ ਬਾਏ ਬਾਏ, ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ, ਜੈ ਬਾਪੂ ਲਾਲ ਬਾਦਸ਼ਾਹ ਜੀ, ਜੈ ਸਾਈਆਂ ਦੀ, ਜੈ ਬਾਬਾ ਮੁਰਾਦ ਸ਼ਾਹ ਜੀ ਦੀ।